ਦੇ ਉਹਨਾਂ ਨੌਜਵਾਨ ਵਰਗ ਦੇ ਲਈ ਇਹ ਬਹੁਤ ਵੱਡੀ ਖਬਰ ਹੈ। ਦਰਅਸਲ P U ਦਾ ਫੈਸਲਾ ਜਿਹੜਾ ਸਿੱਖਿਆ ਮੰਤਰਾਲਾ ਜਿਹੜਾ ਆ ਭਾਰਤ ਦਾ, ਉਸਨੇ ਵਾਪਸ ਲੈ ਲਿਆ ਆ। ਇੱਕ ਨੋਟੀਫਿਕੇਸ਼ਨ ਜਿਹੜਾ ਆ ਉਹ ਜਾਰੀ ਕੀਤਾ ਔਰ ਕਿਹਾ ਕਿ ਨਵਾਂ ਨੋਟੀਫਿਕੇਸ਼ਨ ਬਹੁਤ ਜਲਦ ਜਾਰੀ ਹੋਏਗਾ ਔਰ ਅਸੀਂ ਆਪਣਾ ਫੈਸਲਾ ਵਾਪਸ ਲੈਨੇ ਆ ਔਰ ਉਹ ਜਿਹੜੀ ਪਹਿਲੇ ਵਾਲੀ ਸੈਨੇਟ ਸੀਗੀ ਉਹ ਬਣੀ ਰਹੇਗੀ, ਯਾਨੀ ਕਿ ਨੱਬੇ ਪਲੱਸ ਮੈਂਬਰ ਹੋਣਗੇ ਔਰ ਬਕਾਇਦਾ ਉਹਨਾਂ ਦੀ ਚੋਣ ਹੋਏਗੀ। ਪੰਜਾਬ ਦੇ ਹਰ ਉਸ ਨੌਜਵਾਨ ਦੀ ਇਹ ਜਿੱਤ ਹੈ, ਪੰਜਾਬ ਦਾ ਹਰ ਉਹ ਵਰਗ ਵੱਡਾ ਜਿਹੜਾ ਇਹਦੇ ਲਈ ਸੰਘਰਸ਼ ਵਿੱਢ ਕੇ ਬੈਠਾ ਸੀ, ਉਹਦੇ ਲਈ ਜਿੱਤ ਹੈ। ਸੈਨੇਟ ਸਿੰਡੀਕੇਟ ਬਰਕਰਾਰ ਰਹਿਣਗੇ ਔਰ ਕੇਂਦਰੀ ਸਿੱਖਿਆ ਮੰਤਰਾਲੇ ਨੇ ਵਿਦਿਆਰਥੀਆਂ ਦੀ ਗੱਲ ਮੰਨ ਲਈ ਹੈ। ਪੰਜਾਬ ਦੇ ਲਈ ਇਹ ਬਹੁਤ ਵੱਡੀ ਗੱਲ ਹੈ, ਪੰਜਾਬ ਦੀ ਹੋਂਦ ਦੇ ਲਈ ਬਹੁਤ ਵੱਡੀ ਗੱਲ ਹੈ, ਉਹਨਾਂ ਨੌਜਵਾਨਾਂ ਦੇ ਲਈ ਬਹੁਤ ਵੱਡੀ ਗੱਲ ਹੈ ਜਿਹੜੇ ਕਿ ਉੱਥੇ ਡਟ ਕੇ ਖੜੇ ਸੀਗੇ। ਸੋ PU ਵਾਲੇ ਜਵਾਨਾਂ ਦੀ, PU ਵਾਲੇ ਜਿਹੜਾ ਸਾਡਾ ਸਰਮਾਇਆ ਆ, ਉਹਦੀ ਜਿੱਤ ਹੋਈ ਹੈ। ਸੈਨੇਟ ਦਾ ਫੈਸਲਾ ਯਾਨੀ ਕਿ ਬਰਕਰਾਰ ਰਹੇਗਾ, ਉਹੀ ਉਹੀ ਰਹੇਗਾ ਜਿਹੜਾ ਪਹਿਲਾਂ ਹੁੰਦਾ ਸੀਗਾ। ਸੋ ਸਿੱਖ ਕੇਂਦਰੀ ਮੰਤਰੀ ਜਿਹੜੇ ਰਵਨੀਤ ਬਿੱਟੂ ਆ, ਉਹਨਾਂ ਨੇ ਵੀ ਇੱਕ ਵੀਡੀਓ ਜਾਰੀ ਕੀਤੀ ਹੈ ਔਰ ਉਸ ਵੀਡੀਓ ਦੇ ਵਿੱਚ ਉਹ ਮਾਫੀ ਮੰਗਦੇ ਨਜ਼ਰ ਵੀ ਆ ਰਿਹਾ ਔਰ ਕਹਿ ਰਹੇ ਆ ਕਿ ਅਮਿਤ ਸ਼ਾਹ ਜਾਂ ਨਰਿੰਦਰ ਮੋਦੀ ਜਿਹੜੇ ਨੇ, ਯਾਨੀ ਕਿ ਪ੍ਰਾਈਮ ਮਿਨਿਸਟਰ ਸਾਹਿਬ ਜਿਹੜੇ ਨੇ, ਉਹਨਾਂ ਦਾ ਕੋਈ ਵੀ ਐਦਾਂ ਦਾ ਜਿਹੜਾ ਆ ਮਨਸ਼ਾ ਨਹੀਂ ਸੀ ਕਿ ਪੰਜਾਬ ਦੇ ਨਾਲ ਕਿਸੇ ਤਰੀਕੇ ਦਾ ਧੱਕਾ ਕੀਤਾ ਜਾਵੇ। ਔਰ ਉਹ ਕਹਿੰਦੇ ਆ ਕਿ ਨਵਾਂ ਨੋਟੀਫਿਕੇਸ਼ਨ ਬਹੁਤ ਜਲਦ ਜਾਰੀ ਹੋ ਜਾਏਗਾ, ਸੈਨੇਟ ਤੇ ਸਿੰਡੀਕੇਟ ਬਰਕਰਾਰ ਰਹਿਣਗੇ, ਯਾਨੀ ਕਿ ਉਵੇਂ ਦਾ ਤਿਉਂ ਰਹੇਗਾ, ਪਹਿਲਾਂ ਵਾਲਾ ਕੰਮ ਰਹੇਗਾ। ਸੋ ਕੇਂਦਰੀ ਸਿੱਖਿਆ ਮੰਤਰਾਲੇ ਨੇ ਵਿਦਿਆਰਥੀਆਂ ਦੀ ਗੱਲ ਮੰਨ ਲਈ ਹੈ। ਇਸ ਸਮੇਂ ਦੀ ਬਹੁਤ ਵੱਡੀ ਤੇ ਅਹਿਮ ਖਬਰ ਹੈ, ਪੰਜਾਬ ਦੀ ਜਿੱਤ ਹੋਈ ਹੈ ਔਰ ਇਹ ਕਿਸੇ ਇੱਕ ਬੰਦੇ ਦੀ ਜਿੱਤ ਨਹੀਂ ਹੈ, ਉਹ ਹਰ ਬੰਦੇ ਦੀ ਜਿੱਤ ਹੈ ਜਿਹੜਾ ਵਾਬਸਤਾ ਸੀ PU ਦੇ ਨਾਲ ਜਾਂ ਫਿਰ ਪੰਜਾਬ ਦੇ ਹੱਕਾਂ ਦੇ ਨਾਲ ਵਾਬਸਤਾ ਸੀ, ਉਸ ਦੀ ਜਿੱਤ ਹੋਈ ਹੈ। ਔਰ ਮਿਨਿਸਟਰੀ ਆਫ ਐਜੂਕੇਸ਼ਨ ਨੇ ਜਿਹੜਾ ਆ ਡਿਮਾਂਡ ਐਕਸੈਪਟ ਕਰ ਲਈ ਹੈ ਔਰ ਕਹਿੰਦੇ ਆ ਕਿ ਕੋਈ ਚੇਂਜ ਸੈਨੇਟ 'ਚ ਨਹੀਂ ਹੋਏਗਾ। ਅਸੀਂ ਲੈਟਰ ਵੀ ਚਲਾ ਰਹੇ ਹਾਂ। ਕੇਂਦਰੀ ਸਿੱਖਿਆ ਮੰਤਰਾਲੇ ਨੇ ਇਹ ਵੱਡੀ ਗੱਲ ਕਹਿ ਦਿੱਤੀ ਹੈ ਔਰ ਇੱਥੇ ਤੱਕ ਕਿ ਰਵਨੀਤ ਬਿੱਟੂ ਨੇ ਇੱਕ ਵੀਡੀਓ ਜਾਰੀ ਕਰਕੇ ਆਪਣੇ ਪੇਜ ਤੇ ਵੀ ਪਾਈ ਹੈ ਔਰ ਜਿਹਦੇ ਵਿੱਚ ਉਹ ਕਹਿ ਰਹੇ ਆ ਕਿ ਕੋਈ ਮਨਸ਼ਾ ਨਹੀਂ ਸੀ ਇਦਾਂ ਦਾ ਕਿ ਪੰਜਾਬ ਤੋਂ ਪੰਜਾਬ ਦੇ ਹੱਕ ਖੋਏ ਜਾਣ, ਅਸੀਂ ਪੰਜਾਬ ਦੀ ਗੱਲ ਕਰਦੇ ਰਵਾਂਗੇ, ਪੰਜਾਬ ਦੇ ਨਾਲ ਖੜੇ ਹੋਵਾਂਗੇ। ਫਿਲਹਾਲ ਇਹ ਬਹੁਤ ਇੰਪੋਰਟੈਂਟ ਗੱਲ ਹੈ ਕਿ ਪੰਜਾਬ ਦਾ ਉਹ ਚੋਣ, ਪੰਜਾਬ ਦਾ ਉਹ ਬੱਚਾ, ਪੰਜਾਬ ਦਾ ਉਹ ਜੁੱਸਾ ਜਿਹੜਾ ਕਿ ਪੰਜਾਬ ਦੇ ਲਈ ਹੱਕ ਲਈ ਡਟ ਕੇ ਖੜਿਆ ਸੀਗਾ। ਕਿਉਂਕਿ ਕੱਲ ਵੀ ਇੱਕ ਨੋਟੀਫਿਕੇਸ਼ਨ ਲੱਗਦਾ ਆ, ਜਿੱਦਣ ਇਹਨਾਂ ਨੇ ਫੈਸਲਾ ਕੀਤਾ ਸੀਗਾ ਕਿ ਐਡਮਿਸ਼ਨ ਦੇ ਟਾਈਮ ਜਿਹੜਾ ਉੱਥੇ ਦਾ ਲੋਕਲ ਪ੍ਰਸ਼ਾਸਨ ਸੀਗਾ ਉਹਨੇ ਆਪਣੀ ਉਹ ਡਿਮਾਂਡ ਵਾਪਸ ਲੈ ਲਈ ਸੀ ਕਿ ਤੁਹਾਨੂੰ ਇੱਕ ਲੈਟਰ ਦੇਣੀ ਪਏਗੀ, ਲੈਟਰ ਬਕਾਇਦਾ ਲਿਖ ਕੇ ਦੇਣਾ ਪਏਗਾ ਕਿ ਅਸੀਂ ਕੋਈ ਵੀ ਧਰਨਾ ਪ੍ਰਦਰਸ਼ਨ ਐਡਮਿਨਿਸਟ੍ਰੇਟਿਵ ਦੀ ਮਰਜ਼ੀ ਤੋਂ ਜਾਂ ਉਹਨਾਂ ਨੂੰ ਉਹਨਾਂ ਦੀ ਜਿਹੜਾ ਆ ਇੱਕ ਸਾਈਨ ਕੀਤੇ ਚਿੱਠੀ ਤੋਂ ਬਿਨਾਂ ਨਹੀਂ ਕਰਾਂਗੇ। ਉਹ ਫੈਸਲਾ ਵਾਪਸ ਹੋਇਆ, ਹੁਣ ਸੈਨੇਟ ਦਾ ਫੈਸਲਾ ਵਾਪਸ ਹੋ ਗਿਆ। ਸੋ ਇੱਕ ਤਰੀਕੇ ਦੇ ਨਾਲ ਨੌਜਵਾਨਾਂ ਦੀ ਜਿੱਤ ਹੈ, ਪੰਜਾਬ ਦੀ ਜਿੱਤ ਹੈ, ਹਰ ਉਸ ਪੰਜਾਬੀ ਦੀ ਜਿੱਤ ਹੈ, ਜਿਹੜਾ ਪੰਜਾਬ ਦੇ ਹੱਕਾਂ ਦੇ ਉੱਤੇ ਡਟ ਕੇ ਖੜਿਆ ਸੀਗਾ। ਸੋ ਪੰਜਾਬ ਦਾ ਇਹ ਬਹੁਤ ਵੱਡਾ ਫੈਸਲਾ, ਬਹੁਤ ਖੁਸ਼ਗਵਾਰ ਫੈਸਲਾ ਆ। ਸੈਨੇਟ ਤੇ ਸਿੰਡੀਕੇਟ ਬਰਕਰਾਰ ਰਹਿਣਗੇ ਔਰ ਇਹ ਨੋਟੀਫਿਕੇਸ਼ਨ ਸਿੱਖਿਆ ਮੰਤਰਾਲੇ ਨੇ ਜਾਰੀ ਕਰ ਦਿੱਤਾ ਆ ਔਰ ਕਿਹਾ ਆ ਕਿ ਹੁਣ ਪਹਿਲਾਂ ਦੀ ਤਰ੍ਹਾਂ ਜਿਹੜਾ ਆ ਸਭ ਕੁਝ ਹੋਏਗਾ। ਸੋ PU ਮਾਮਲੇ ਦੇ ਵਿੱਚ ਵੱਡੀ ਖਬਰ ਹੈ, PU ਦਾ ਸੰਘਰਸ਼ ਪੰਜਾਬੀਆਂ ਨੇ ਜਿੱਤ ਲਿਆ, ਸਾਡੇ ਨੌਜਵਾਨਾਂ ਨੇ ਜਿੱਤ ਲਿਆ, ਸਾਡੇ ਬੱਚਿਆਂ ਨੇ ਜਿੱਤ ਲਿਆ। ਸੋ ਬਹੁਤ ਵੱਡੀ ਤੇ ਅਹਿਮ ਖਬਰ ਇਸ ਸਮੇਂ ਦੀ ਕਿ PU ਦਾ ਸੰਘਰਸ਼ ਪੰਜਾਬੀਆਂ ਨੇ ਜਿੱਤ ਲਿਆ ਆ।